ਗਰੀਬ ਪਰਿਵਾਰ ਦੀਆਂ ਤਿੰਨੋਂ ਸਕੀਆਂ ਭੈਣਾਂ ਨੇ ਕਰਵਾਈ ਬੱਲੇ ਬੱਲੇ। UGC net ਦੀ ਪ੍ਰੀਖਿਆ ਪਾਸ ਕਰ ਚਮਕਾਇਆ ਨਾਮ, ਮਾਪਿਆਂ ਦਾ ਕੀਤਾ ਨਾਮ ਰੌਸ਼ਨ। ਘਰ ਵਧਾਈ ਦੇਣ ਵਾਲਿਆਂ ਦਾ ਲੱਗਿਆ ਤਾਂਤਾ। ਬੁਢਲਾਡਾ ਦੇ ਗਰੀਬ ਘਰ ਦੀਆਂ ਤਿੰਨ ਸਕੀਆਂ ਭੈਣਾਂ ਨੇ ਪੂਰੇ ਪੰਜਾਬ ਭਰ ਦੇ ਵਿੱਚ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਇਹਨਾਂ ਤਿੰਨੋਂ ਸਕੀਆਂ ਭੈਣਾਂ ਨੇ UGC net ਦੀ ਪ੍ਰੀਖਿਆ ਪਾਸ ਕਰਕੇ ਆਪਣੇ ਮਾਪੇ ਦਾ ਨਾਂ ਰੋਸ਼ਨ ਕੀਤਾ ਹੈ। ਤਾਂ ਹੁਣ ਜੂਨੀਅਰ ਰਿਸਰਚ ਫੈਲੋਸ਼ਿਪ ਦੇ ਲਈ ਅਪਲਾਈ ਕਰ ਰਹੀਆਂ ਨੇ ਤੇ ਸੁਪਨਾ ਤਿੰਨੋਂ ਭੈਣਾਂ ਦਾ ਪ੍ਰੋਫੈਸਰ ਬਣਨ ਦਾ ਹੈ। ਆਪਣੀ ਪ੍ਰਾਪਤੀ ਉੱਤੇ ਮਾਣ ਮਹਿਸੂਸ ਕਰਦੇ ਇਹਨਾਂ ਧੀਆਂ ਨੇ ਆਪਣੀ ਮਿਹਨਤ ਪਿੱਛੇ ਮਾਤਾ-ਪਿਤਾ ਤੇ ਅਧਿਆਪਕਾਂ ਦਾ ਵੱਡਾ ਯੋਗਦਾਨ ਦੱਸਿਆ। ਗਰੀਬ ਪਰਿਵਾਰ ਦੇ ਵਿੱਚ ਜਨਮੀਆਂ ਤਿੰਨੋਂ ਸਕੀਆਂ ਭੈਣਾਂ ਨੇ ਆਪਣੀ ਮਿਹਨਤ ਅੱਗੇ ਗਰੀਬੀ ਨੂੰ ਅੜਿੱਕਾ ਨਾ ਸਮਝਦਿਆਂ ਹੋਇਆਂ ਦਿਨ ਰਾਤ ਪੜ੍ਹਾਈ ਕਰਕੇ ਇਹਨਾਂ ਭੈਣਾਂ ਨੇ UGC net ਦੀ ਪ੍ਰੀਖਿਆ ਪਾਸ ਕਰ ਲਈ ਹੈ। ਤਾਂ ਇਹਨਾਂ ਭੈਣਾਂ ਦਾ ਪਿਤਾ ਮੋਗਾ ਜ਼ਿਲ੍ਹੇ ਦੇ ਗੁਰਦੁਆਰਾ ਸਾਹਿਬ 'ਚੋਂ ਗ੍ਰੰਥੀ ਦੀ ਸੇਵਾ ਨਿਭਾਉਂਦੇ ਹਨ ਅਤੇ ਮਾਤਾ ਖੇਤਾਂ ਦੇ ਵਿੱਚ ਮਜ਼ਦੂਰੀ ਕਰਦੀ ਹੈ। ਘਰ ਦੇ ਹਾਲਾਤ ਕੁਝ ਜ਼ਿਆਦਾ ਠੀਕ ਨਾ ਹੋਣ ਦੇ ਚੱਲਦਿਆਂ ਵੀ ਧੀਆਂ ਨੇ ਆਪਣੇ ਮਾਪਿਆਂ ਦਾ ਸਿਰ ਅੱਜ ਮਾਣ ਦੇ ਨਾਲ ਉੱਚਾ ਕਰ ਦਿੱਤਾ ਹੈ। ਤੇ ਅੱਜ ਇਸ ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ। ਘਰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ। ਤਾਂ ਕੀ ਕੁਝ ਕਹਿਣਾ ਹੈ ਇਹਨਾਂ ਲੜਕੀਆਂ ਦਾ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ, ਆਓ ਸੁਣਦੇ ਹਾਂ।
ਘਰ ਦੇ ਹਾਲਾਤ ਵੀ ਵੇਖਦੇ ਸੀ ਕਿਹੋ ਜਿਹੇ ਘਰ ਦੇ ਹਾਲਾਤ ਨੇ, ਵੀ ਮੰਮਾ ਬਾਹਰ ਰਹਿੰਦੇ ਨੇ, ਪਾਪਾ ਵੀ ਸਾਡੇ ਤੋਂ ਦੂਰ ਰਹਿੰਦੇ ਨੇ, ਸਾਡੇ ਕਰਕੇ ਸਾਡੇ ਤੋਂ ਦੂਰ ਨੇ, ਉਹ ਸਾਡੇ ਲਈ ਸਾਨੂੰ ਕੁਝ ਬਣਾਉਣ ਲਈ ਇਹ ਸਾਡੇ ਤੋਂ ਦੂਰ ਨੇ ਤੇ ਥੋੜ੍ਹਾ ਮੋਟੀਵੇਸ਼ਨ ਸਾਨੂੰ ਇਹਨਾਂ ਤੋਂ ਮਿਲਦਾ। ਤੇ ਦੂਸਰੀ ਜਿਹੜੀ ਦਿੱਕਤ ਮੈਨੂੰ ਆਈ, ਬੁੱਕਸ ਦੀ ਦਿੱਕਤ ਸੀਗੀ। ਤੇ ਜਦੋਂ ਵੀ ਅਸੀਂ ਪੂਰਾ ਬੁਢਲਾਡਾ ਛਾਣ ਮਾਰਦੇ ਕਿਤਾਬਾਂ ਵਾਸਤੇ, ਸਾਨੂੰ ਇੱਥੋਂ ਕਿਤੋਂ ਵੀ ਕਿਤਾਬਾਂ ਨਹੀਂ ਮਿਲਦੀਆਂ ਸੀ। ਤੇ ਜਦੋਂ ਮੈਂ MA ਕਰਨ ਦੇ ਵਿੱਚ ਲੱਗ ਰਹੀ ਸੀਗੀ ਤੇ ਉਦੋਂ ਵੀ ਸੁਰਿੰਦਰ ਵੀਰਾ ਮੇਰੇ ਪਟਿਆਲੇ ਵਾਲਾ ਹੈ ਨਾ, ਉਹਨੇ ਮੈਨੂੰ ਬੁੱਕਸ ਲੈ ਕੇ ਦਿੱਤੀਆਂ ਸੀ MA ਦੀਆਂ, ਕਿਉਂਕਿ ਇੱਥੋਂ ਕਿਤਾਬਾਂ ਨਹੀਂ ਪ੍ਰੋਵਾਈਡ ਹੋ ਸਕੀਆਂ ਸੀ। ਉਸ ਤੋਂ ਬਾਅਦ ਸੈਕਿੰਡ ਜਦੋਂ ਸਮੈਸਟਰ ਚੜ੍ਹਿਆ ਤਾਂ ਉਸ ਤੋਂ ਬਾਅਦ ਗੁਲਜ਼ਾਰ ਡੋਗਰਾ ETT teacher ਆ, ਉਹਨਾਂ ਨੇ ਮੈਨੂੰ ਕਿਤਾਬਾਂ ਪ੍ਰੋਵਾਈਡ ਕੀਤੀਆਂ। ਔਰ ਜੇ ਮੈਂ ਸੋਚਾਂ ਵੀ ਕਈ ਵਾਰ ਮੈਨੂੰ ਐਂ ਲੱਗਦਾ ਵੀ ਹਾਏ ਮੈਂ ਕਿਤਾਬਾਂ ਕਿੱਥੋਂ ਲਵਾਂਗੀ, ਤਾਂ ਉਹ ਮੇਰੇ ਨਾਲ ਹਮੇਸ਼ਾ ਖੜ੍ਹੇ ਸੀਗੇ। ਉਹਨਾਂ ਦਾ ਕਹਿਣਾ ਸੀ ਵੀ ਤੁਸੀਂ ਪੜ੍ਹੋ ਕਿਤਾਬਾਂ, ਮੈਂ ਦਵਾ ਦਾਂਗਾ, ਕੋਈ ਦਿੱਕਤ ਦੀ ਗੱਲ ਨਹੀਂ। ਤੇ
ਕਿੰਨਾ ਸਮਾਂ ਪੜ੍ਹਦੇ ਸੀ ਤੇ ਕੀ ਬਣਨਾ ਚਾਹੁੰਦੇ ਹੈਗੇ ਹੁਣ?
ਅਸੀਂ ਵੀ ਸਵੇਰੇ ਕਦੇ ਤਾਂ 2 ਵਜੇ ਉੱਠਣਾ, ਮੇਰੀ ਮੰਮੀ ਉਠਾਉਂਦੇ ਸਾਨੂੰ, ਔਰ ਜੇ ਵਾਪਸ ਸੌਂ ਵੀ ਜਾਂਦੇ ਤਾਂ ਵੀ ਉਠਾਉਂਦੇ ਦੁਬਾਰੇ ਵੀ ਪੜ੍ਹ ਲਓ, ਹੈ ਨਾ। ਤੇ ਅਸੀਂ 2 ਵਜੇ ਉੱਠਦੇ, 3 ਵਜੇ ਉੱਠਦੇ, 2 ਤੋਂ 6 ਸਾਡਾ ਸਲੋਟ ਬਣਦਾ, 6 ਤੋਂ 7 ਅਸੀਂ ਐਕਸਰਸਾਈਜ਼ ਵਗੈਰਾ ਕਰਦੇ, ਬਾਹਰ ਘੁੰਮਣ ਜਾਂਦੇ। ਉਸ ਤੋਂ ਬਾਅਦ ਘਰ ਦੇ ਕੰਮ ਕਰਦੇ, ਪੂਜਾ ਪਾਠ ਵਗੈਰਾ ਸਾਰਾ ਕੁਛ ਕਰਕੇ ਉਸ ਤੋਂ ਬਾਅਦ 10 ਤੋਂ 12 ਦਾ ਸਲੋਟ ਬਣਾਉਂਦੇ, 12 ਤੋਂ 2 ਦਾ ਸਲੋਟ ਬਣਾਉਂਦੇ। ਉਸ ਤੋਂ ਬਾਅਦ ਚਾਹ ਦਾ ਬ੍ਰੇਕ ਲੈਂਦੇ ਥੋੜ੍ਹਾ ਜਿਹਾ, ਫਿਰ ਅਸੀਂ 3 ਤੋਂ ਫਿਰ 6 ਵਜੇ ਤੱਕ ਪੜ੍ਹਦੇ, ਫਿਰ ਕੰਮ ਹੁੰਦੇ, ਫਿਰ ਉਹ ਕਰਕੇ 10 ਤੋਂ ਫਿਰ 12 ਐਵੇਂ ਤਾਂ ਪੜ੍ਹਦੇ।
ਕੀ ਬਣਨਾ ਚਾਹੁੰਦੇ ਹੋ ਤਿੰਨੇ ਭੈਣਾਂ?
ਅਸੀਂ ਵੈਸੇ ਤਾਂ ਅਸਿਸਟੈਂਟ ਪ੍ਰੋਫੈਸਰ ਬਣਨਾ ਚਾਹੁੰਦੇ ਹਾਂ ਤੇ JRF ਲਈ ਅਪਲਾਈ ਕਰ ਰਹੇ ਹਾਂ ਤੇ ਤਿਆਰੀ ਵੀ ਕਰ ਰਹੇ ਹਾਂ, ਅਸੀਂ PhD ਕਰਨਾ ਚਾਹੁੰਦੇ ਹਾਂ ਤੇ ਡਾਕਟਰ ਬਣਨਾ ਚਾਹੁੰਦੇ ਹਾਂ।
ਇਕੱਠਿਆਂ ਨੇ ਨੈਟ ਪਾਸ ਕੀਤਾ ਤੇ ਉਹਦਾ ਅਸੀਂ ਸਾਰਾ ਸ਼੍ਰੇਅ ਅਸੀਂ ਆਪਣੇ ਮੰਮੀ ਪਾਪਾ ਨੂੰ ਦੇਣਾ ਚਾਹਾਂਗੇ, ਜਿਨ੍ਹਾਂ ਨੇ ਸਾਨੂੰ ਇੰਨੀ ਮਿਹਨਤ ਨਾਲ ਪੜ੍ਹਾਇਆ ਲਿਖਾਇਆ ਤੇ ਉਹਨਾਂ ਦਾ ਸੁਪਨਾ ਅਸੀਂ ਨੇ ਅੱਜ ਸੱਚ ਕੀਤਾ।
ਕਿੰਨੀਆਂ ਕੁ ਮੁਸ਼ਕਲਾਂ ਆਈਆਂ ਇੱਥੇ ਮੁਕਾਮ ਤੇ ਪਹੁੰਚਣ ਲਈ? ਕਦੀ ਮਨ ਦੇ ਵਿੱਚ ਉਦਾਸੀ ਵੀ ਆਈ?
ਹਾਂਜੀ ਸਰ, ਉਦਾਸੀ ਤਾਂ ਬਹੁਤ ਰਹਿੰਦੀ ਸੀ ਵੀ ਘਰ ਦੇ ਹਾਲਾਤ ਦੇਖ ਕੇ ਵੀ ਬ੍ਰਦਰ ਵੀ ਠੀਕ ਨਹੀਂ ਹੈਗੇ ਹਨਾ, ਤੇ ਵੀ ਤਿੰਨ ਅਸੀਂ ਹਾਂ, ਤੇ ਘਰ ਦੇ ਮਜ਼ਦੂਰੀ ਕਰਦੇ ਨੇ, ਇਸ ਕਰਕੇ ਵੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਹਾਂ, ਹੁਣ ਵੀ ਮਨ ਹੰਝੂ ਭਰੇ ਹੋਏ ਆ, ਖੁਸ਼ੀ ਦੇ ਅੱਗੇ?
ਹਾਂਜੀ ਸਰ, ਖੁਸ਼ੀ ਦੇ ਹੈਗੇ।
ਕਿਵੇਂ ਦੇਖਦੇ ਹੋ ਤੁਸੀਂ ਤਿੰਨ ਭੈਣਾਂ ਲਗਾਤਾਰ ਪੜ੍ਹਾਈ ਕਰਨੀ, ਲੱਗਦਾ ਨਹੀਂ ਸੀ ਵੀ ਮਾਂ-ਬਾਪ ਵੀ ਇੰਨੀ ਮਿਹਨਤ ਕਰਦੇ ਆ, ਅਸੀਂ ਤਿੰਨ ਭੈਣਾਂ ਨੇ, ਇਹ ਕੀ ਦੇਖ ਕੇ ਸੋਚਦੇ ਸੀ ਉਸ ਟਾਈਮ?
ਨਹੀਂ ਸਰ, ਕੋਈ ਇੰਨਾ ਮੰਮੀ ਪਾਪਾ ਨੇ ਇੰਨਾ ਫੀਲ ਹੀ ਨਹੀਂ ਹੋਣ ਦਿੱਤਾ ਵੀ ਕਿਸੇ ਨੇ ਧੀਆਂ ਸਾਨੂੰ ਤਾਂ ਪੁੱਤਰਾਂ ਵਾਂਗੂ ਪਾਲਿਆ ਇਹਨਾਂ ਨੇ।
ਇਹਦੇ ਕਰਕੇ ਬਹੁਤ ਆਪਦੀ ਮਿਹਨਤ ਕਰਕੇ ਆਪਦੀ ਬੇਟੀਆਂ ਨੂੰ ਤੇ ਇੱਥੇ ਲਿਆ ਕੇ ਕਰਿਆ ਜੀ। ਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਜੀ, ਜਿਹੜਾ ਵੀ ਬੇਟੀਆਂ ਨੂੰ ਆਪਦਾ ਬੋਝ ਨਹੀਂ ਸਮਝਦੇ ਮਾਂ ਪਿਓ ਵੀ। ਮੈਂ ਕਦੇ ਆਪਦੀ ਬੇਟੀਆਂ ਦਾ ਬੋਝ ਨਹੀਂ ਸਮਝਿਆ ਹੈਗਾ। ਮੈਂ ਬਹੁਤ ਹੌਸਲੇ ਨਾਲ ਇਹਨਾਂ ਨੂੰ ਪੜ੍ਹਾਇਆ ਜੀ, ਬਹੁਤ ਆਪਦੀ ਮਜ਼ਦੂਰੀ ਕਰ ਕਰਕੇ। ਤੇ ਆਥਣੇ ਆਉਂਦੀ, ਮੈਂ ਆਉਂਦੇ ਨੂੰ ਮੇਰੇ ਪੜ੍ਹੇ ਹੁੰਦੇ ਆ, ਕੰਮ ਕਰਦੇ ਬੈਠੀ ਹੁੰਦੀ ਆ, ਕਿਤਾਬਾਂ ਚੱਕੀ। ਜੇ ਇੱਕ ਮਿੰਟ ਵੀ ਪਰਾਂ ਹੋ ਜਾਂਦੀ, ਮੈਂ ਉਹਦੀ ਕਹਿ ਦਿੰਦੀ ਵੀ ਤੁਸੀਂ ਕਿਤਾਬ ਕਾਹਤੋਂ ਨਹੀਂ ਚੱਕੀ? ਕਹਿ ਦਿੰਦੀ ਨਾ, ਅਸੀਂ ਤਾਂ ਹੁਣ ਹੀ ਉੱਠੇ ਆ ਹਜੇ। ਤੇ ਇਹਨਾਂ ਨੂੰ ਵਾਪਸ ਮੈਂ ਉੱਥੇ ਬਿਠਾ ਜਾਣਾ, ਮੈਂ ਆਪੇ ਕੰਮ ਕਰੂੰਗੀ, ਤੁਸੀਂ ਪੜ੍ਹ ਲਓ। ਤੇ ਇੰਨਾ ਮੈਂ ਕਹਿਣਾ ਚਾਹੁੰਦੀ ਹਾਂ।
ਮਾਤਾ ਜੀ, ਜਿਵੇਂ ਤੁਸੀਂ ਆਪ ਖੁਦ ਪੜ੍ਹੇ ਨਹੀਂ ਤੇ ਬੱਚਿਆਂ ਨੂੰ ਇੰਨਾ ਕੀ ਸੋਚ ਕੇ?
ਮੈਂ ਆਪ ਖੁਦ ਨਹੀਂ ਪੜ੍ਹੀ ਜੀ, ਸਾਡਾ ਹੋਰ ਸਾਰਾ ਪਿੱਛੇ ਪਰਿਵਾਰ ਸਾਰਾ ਪੜ੍ਹਿਆ ਹੈਗਾ, ਮੈਂ ਇਕੱਲੀ ਆਪ ਨਹੀਂ ਪੜ੍ਹੀ ਹੈਗੀ। ਤੇ ਉਹਨਾਂ ਨੂੰ ਦੇਖ ਦੇਖ ਕੇ ਵੀ ਮੈਂ ਵੀ ਆਪਦੇ ਬੱਚਿਆਂ ਨੂੰ ਵੀ ਮੈਂ ਪੜ੍ਹਾਵਾਂ ਤੇ ਇਹਨਾਂ ਨੂੰ ਵੀ ਮੈਂ ਆਪਦੇ ਪੈਰਾਂ ਤੇ ਖੜਾਵਾਂ। ਤੇ ਫਿਰ ਕੀ ਹੋ ਗਿਆ ਜੇ ਆਪਾਂ ਆਪ ਨਹੀਂ ਪੜ੍ਹੇ ਹੈਗੇ, ਬੱਚਿਆਂ ਨੂੰ ਤਾਂ ਆਪਾਂ ਇੰਨਾ ਸੁੱਖ ਕਰ ਸਕਦੇ ਹਾਂ, ਦਿਹਾੜੀ ਧੱਪੇ ਕਰਕੇ ਜਵਾਕਾਂ ਨੂੰ ਪੜ੍ਹਾ ਸਕਦੇ ਹਾਂ। ਤੇ ਜੇ ਹੁਣ ਮੈਂ ਬਹੁਤ ਖੁਸ਼ ਹਾਂ ਜੀ, ਮੇਰੀ ਧੀਆਂ ਅੱਜ ਆਪਣੇ ਪੈਰਾਂ ਸਿਰ।
Chardikla Time TV ਲਈ ਮਾਨਸਾ ਤੋਂ ਪੱਤਰਕਾਰ ਭਗਵੰਤ ਚਹਿਲ ਦੀ ਖਾਸ ਰਿਪੋਰਟ।